ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਇਸ ਟਾਈਮ ਭਰਾਵੋ ਮੈਂ ਖੜਾਂਗਾ ਪਿੰਡ ਬਹਾਦਰਪੁਰ, ਜਦੋਂ ਆਪਾਂ ਐਨ ਐਚ ਸੱਤ ਜਿਹੜਾ ਰੋਡ ਮੇਨ ਰੋਡ ਹੈ ਉਸ ਦੇ ਉੱਪਰ ਖੜਾ ਜੀ ਮੈਂ। ਇੱਥੋਂ ਜਦੋਂ ਆਪਾਂ ਬੜਬਰ ਨੂੰ ਜਾਂਦੇ ਹਾਂ ਜੀ, ਬਹਾਦਰਪੁਰ ਲੰਘਣ ਸਾਰ ਹੀ ਭਰਾਵੋ ਇੱਕ ਜਿਵੇਂ ਆਪਾਂ ਗੋਬਿੰਦਗੜ੍ਹ ਮੰਡੀ ਨੂੰ ਲੋਹੇ ਦੀ ਮੰਡੀ ਦੀ ਖਾਣ ਕਹਿ ਦਿੰਦੇ ਆਂਗੇ, ਜਿਵੇਂ ਭਦੌੜ ਦੇ ਵਿੱਚ ਬੱਸਾਂ ਦੇ ਬਾਡੇ ਲੱਗਦੇ ਨੇਗੇ, ਉਸ ਤਰ੍ਹਾਂ ਭਰਾਵੋ ਸਾਡੇ ਇਸ ਪਿੰਡ ਬਹਾਦਰਪੁਰ ਦੇ ਵਿੱਚ ਜਿਹੜਾ ਆਪਾਂ ਮੱਕੀ ਦੇ ਅਚਾਰ ਦੀ ਗੱਲ ਕਰਦੇ ਹਾਂ ਭਰਾਵੋ, ਇੱਕ ਅੱਜ ਬਹੁਤ ਵੱਡੀ ਮੰਡੀ ਬਣ ਚੁੱਕੀ ਹੈਗੀ। ਕਰੀਬ ਇਹ ਤਿੰਨ ਚਾਰ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਹੈ ਭਰਾਵੋ। ਇੱਥੇ ਬਹੁਤ ਤੁਹਾਨੂੰ ਬਹੁਤ ਸਾਰੀਆਂ ਅਚਾਰ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ, ਅਚਾਰ ਪੈਕਿੰਗ ਕਰਦੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ। ਮੈਂ ਕੈਮਰਾ ਘੁਮਾ ਕੇ ਤੁਹਾਨੂੰ ਵਿਖਾ ਰਿਹਾ ਜੀ ਮਸ਼ੀਨਰੀ, ਆਹ ਪ੍ਰੋਜੈਕਟ ਲੱਗੇ ਹੋਏ ਨੇ। ਇਹ ਭਰਾਵੋ ਬੇਨਤੀ ਉਹਨਾਂ ਕਿਸਾਨਾਂ ਲਈ ਖਾਸ ਆ ਜਿਨ੍ਹਾਂ ਕਿਸਾਨਾਂ ਦੀ ਮੱਕੀ ਬੀਜੀ ਹੋਈ ਆ ਭਰਾਵੋ। ਜਿਵੇਂ ਆਪਾਂ ਕਣਕ ਵਗੈਰਾ ਝੋਨਾ ਵਗੈਰਾ ਬੀਜਦੇ ਹਾਂ ਭਰਾਵੋ, ਆਪਾਂ ਜੇ ਕਿਸੇ ਨੂੰ ਪੁੱਛਦੇ ਹਾਂ ਵੀ ਕਿੱਥੇ ਕਿੱਥੋਂ ਆਏ ਆ, ਉਹ ਕਹਿੰਦਾ ਵੀ ਮੈਂ ਮੰਡੀ ਚੋਂ ਆਪਦੀ ਫਸਲ ਸੁੱਟ ਕੇ ਆਇਆ। ਭਰਾਵੋ ਆਪਾਂ ਮੱ- ਜਿਹੜੀ ਆਪਣੀ ਮੱਕੀ ਆ ਬੀਜੀ ਆ, ਆਪਾਂ ਪਾਲੀ ਆ ਇੰਨੀ ਮਿਹਨਤ ਨਾਲ ਗਰਮੀ ਦੇ ਵਿੱਚ, ਉਹ ਭਰਾਵੋ ਆਪਾਂ ਸਿੱਟਣੀ ਨਹੀਂ ਹੈਗੀ। ਆਪਾਂ ਪਹਿਲਾਂ ਸਾਰੇ ਪਾਸੇ ਟਰਾਈ ਕਰਨਾਗਾ ਰੇਟ ਬਾਰੇ, ਆਪਾਂ ਕਿਸੇ ਟਾਲ ਤੇ ਆਪਾਂ ਯਾਨੀ ਕਿ ਘਾਟੇ 'ਚ ਨਹੀਂ ਸਿੱਟ ਕੇ ਆਉਣੀ ਗੀ। ਇੱਥੇ ਤੁਸੀਂ ਆ ਕੇ ਪਹਿਲਾਂ ਰੇਟ ਦਾ ਟਰਾਈ ਕਰੋ ਭਰਾਵੋ, ਜੇ ਤੁਹਾਨੂੰ ਘੱਟ ਖਰਚੇ ਤੇ ਉਸ ਨੂੰ ਵੱਧ ਪ੍ਰੋਫਿਟ ਮਿਲਦਾ ਹੈ ਭਰਾਵੋ, ਤਾਂ ਤੁਸੀਂ ਉਰੇ ਆਉਣ ਦੀ ਕਿਰਪਾਲਤਾ ਕਰਿਓ। ਬਾਕੀ ਨੰਬਰ ਇਹਨਾਂ ਦੇ ਸਕਰੀਨ ਦੇ ਉੱਪਰ ਚੱਲ ਰਹੇ ਨੇ। ਬਾਕੀ ਮੈਂ ਤਾਂ ਰੋਡ ਆ ਸਾਹਮਣੇ ਆਪਣੇ ਆ ਦੇਖ ਰਹੇ ਹੋਗੇ, ਚਾਰੇ ਪਾਸੇ ਨਿਗਾਹ ਮਾਰੋਗੇ ਤਾਂ ਤੁਹਾਨੂੰ ਸਾਰੇ ਅਚਾਰ ਹੀ ਅਚਾਰ ਦਿਸੂਗਾ। ਆਹ ਦੇਖੋ ਖੇਤਾਂ ਦੇ ਵਿੱਚ ਉਹ ਸਾਹਮਣੇ ਉਹ ਸਾਰੇ ਪੰਪ ਨੇ, ਪੈਟਰੋਲ ਪੰਪ ਆ ਜੀ। ਆਹ ਸਾਹਮਣੇ ਸਾਰਾ ਅਚਾਰ ਹੀ ਅਚਾਰ ਆ ਜੀ। ਤੇ ਆਹ ਬਾਈ ਜੀ ਨੇਗੇ ਜਿਹਦੇ ਤੇ ਲੇਬਰ ਦਾ ਕੰਮ ਕਰਦੇ ਨੇਗੇ। ਆਹ ਪ੍ਰੋਸੈਸਿੰਗ ਸਿਸਟਮ ਆ ਉਹ ਅਚਾਰ ਦਾ, ਜਿਹਦੇ ਨਾਲ ਇਹ ਪੈਕਿੰਗ। ਆਹ ਇੱਥੇ ਭਰਾਵੋ ਅਚਾਰ ਦੀ ਜਿਹੜੇ ਗੰਢਾਂ ਬਣਾਉਂਦੀ ਹੈ, ਆਹ ਉਹ ਮਸ਼ੀਨ ਹੈਗੀ। ਆਹ ਤੁਸੀਂ ਉਹ ਗੰਢਾਂ ਵੇਖ ਰਹੇ ਹੋਵੋਗੇ। ਆਹ ਬੋਰੀਆਂ ਦੀ ਪੈਕਿੰਗ ਹੁੰਦੀ ਹੈ ਇਹਨਾਂ ਦੇ ਵਿੱਚ ਜੀ। ਆਹ ਲਿਖਿਆ ਜ਼ਿਮੀਂਦਾਰ ਅਚਾਰ ਸਾਈਲੇਜ। ਇੱਥੇ ਤੁਸੀਂ ਆਪਦਾ ਯਾਨੀ ਕਿ ਲੈ ਕੇ ਵੀ ਜਾ ਸਕਦੇ ਹੋ ਤੇ ਆਪਦਾ ਅਚਾਰ ਬੀਜ ਵੀ ਸਕਦੇ ਹੋ।
ਮੈਂ ਕੈਪਟਨ ਲਾਭ ਸਿੰਘ, ਪਿੰਡ ਦੁੱਗਾ। ਅਸੀਂ ਇੱਥੇ ਸਾਈਲੇਜ ਦਾ ਕੰਮ ਕਰਦੇ ਹਾਂ। ਸਾਡੀ ਜੋ ਫੈਕਟਰੀ ਹੈ ਉਹਦਾ ਨਾਮ ਹੈਗਾ ਜ਼ਿਮੀਂਦਾਰ ਅਚਾਰ ਸਾਈਲੇਜ। ਇਹ 'ਚ ਅਸੀਂ ਗੰਢਾਂ ਵੀ ਬਣਾਉਂਦੇ ਹਾਂ ਤੇ ਬੋਰੀਆਂ ਵੀ ਪੈਕ ਕਰਦੇ ਹਾਂ। ਗੰਢਾਂ ਤੇ ਬੋਰੀਆਂ ਦਾ ਰੇਟ ਤਕਰੀਬਨ ਇੱਕੋ ਹੀ ਹੁੰਦਾ ਹੈ। ਅਸੀਂ ਰੇਟ ਕੁਆਂਟਲ ਦੇ ਹਿਸਾਬ ਨਾਲ ਦਿੰਦੇ ਹਾਂ। ਔਰ ਇਹ ਅਸੀਂ ਹੁਣ ਜਿਹੜਾ ਪਿਛਲੇ ਸਾਲ ਰੇਟ ਵੇਚਿਆ ਹੋਇਆ ਉਹ ਤਕਰੀਬਨ ਪੰਜ ਰੁਪਏ ਵੇਚਿਆ ਹੈਗਾ।
ਠੀਕ ਹੈ ਜੀ।
ਪੰਜ ਰੁਪਏ ਕਿਲੋ, ਯਾਨੀ ਪੰਜ ਸੌ ਰੁਪਏ ਕੁਇੰਟਲ।
ਠੀਕ ਹੈ ਜੀ।
ਹਾਂ, ਤੋ ਇਸ ਸਾਲ ਦਾ ਜਿਹੜਾ ਰੇਟ ਹੈਗਾ ਉਹ ਹੁਣ ਰੇਟ ਨਿਕਲਣਾ ਹੈਗਾ, ਕਿਉਂਕਿ ਨਵਾਂ ਅਚਾਰ ਹੁਣ ਅਸੀਂ ਲਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਟੋਇਆਂ 'ਚ ਪੈਕ ਕੀਤਾ ਹੋਇਆ, ਇਹਨੂੰ ਬਣਨ ਨੂੰ ਤਕਰੀਬਨ ਚਾਲੀ ਤੋਂ ਪੰਜਾਹ ਦਿਨ ਲੱਗਦੇ ਨੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹਦਾ ਰੇਟ ਅਸੀਂ ਓਪਨ ਕਰਾਂਗੇ ਵੀ ਕੀ ਰੇਟ ਦੇਵਾਂਗੇ।
ਜਿਹੜਾ ਤੁਸੀਂ ਫੌਜੀ ਸਾਹਿਬ ਅਚਾਰ ਵਗੈਰਾ ਕਿਸਾਨਾਂ ਤੋਂ, ਜ਼ਿਮੀਂਦਾਰਾਂ ਤੋਂ ਲਾਉਂਗੇ, ਉਹ ਕੀ ਰੇਟ ਲਾਉਂਗੇ ਜੀ?
ਇਹ ਜਿਹੜਾ ਹੁਣ ਅਸੀਂ ਰੇਟ ਲਿਆ, ਇਹ ਤਕਰੀਬਨ ਤਿੰਨ ਰੁਪਏ ਲਿਆ ਜਿਹੜਾ ਆਲੂਆਂ ਵਾਲੀ ਮੱਕੀ ਦਾ ਅਚਾਰ ਸੀਗਾ।
ਠੀਕ ਹੈ ਜੀ।
ਇਹ ਤੋਂ ਬਾਅਦ ਜਿਹੜੀ ਕਣਕ ਵਾਲੀ ਮੱਕੀ ਆਊਗੀ, ਉਹ ਸਾਡੇ ਰੇਟ ਨਿਕਲਣਗੇ। ਅਸੀਂ ਤਕਰੀਬਨ ਦਸ ਪੈਸੇ ਆਮ ਉਸ ਨੂੰ ਵੱਧ ਲੈਂਦੇ ਹਾਂ।
ਠੀਕ। ਮੱਕੀ ਦਾ ਜੋ ਸੈਂਪਲ ਵਗੈਰਾ ਦੇਖਦੇ ਹੋਗੇ ਜੀ?
ਹੁਣ ਅਸੀਂ ਜਿਹੜੀ ਆਲੂ ਵਾਲੀ ਮੱਕੀ ਖਰੀਦੀ ਹੈ, ਇਹ ਅਸੀਂ ਖੇਤਾਂ 'ਚ ਜਾ ਕੇ ਮੱਕੀ ਦੇਖ ਕੇ ਫੇਰ ਅਸੀਂ ਇਹਨਾਂ ਨਾਲ ਸੌਦੇ ਕੀਤੇ। ਤੇ ਹੁਣ ਜਿਹੜੀ ਕਣਕ ਵਾਲੀ ਮੱਕੀ ਹੋਊਗੀ, ਉਹ ਵੀ ਅਸੀਂ ਖੇਤਾਂ 'ਚ ਜਾ ਕੇ ਮੱਕੀ ਦੇਖ ਕੇ ਉਹਨਾਂ ਨਾਲ ਸੌਦੇ ਕੀਤੇ ਜਾਣਗੇ।
ਜੇ ਤੁਹਾਨੂੰ ਕੋਈ ਮਤਲਬ ਵੀਡੀਓ ਬਣਾ ਕੇ ਨੈਟ ਮਤਲਬ WhatsApp ਰਾਹੀਂ ਸੈਂਡ ਕਰਨ ਦਾ, ਫਿਰ ਵੀ ਕੁਛ ਉਹਦਾ ਹੋ ਸਕਦਾ?
ਹਾਂ, ਹੋ ਸਕਦਾ, ਪਰ ਫਿਰ ਵੀ ਦੇਖਣਾ ਜ਼ਰੂਰੀ ਬਣਦਾ ਹੈ।
ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ ਇਸ ਤਰ੍ਹਾਂ 'ਚ?
ਨਹੀਂ, ਏਦਾਂ ਕੋਈ ਦਿੱਕਤ ਨਹੀਂ।
ਠੀਕ ਹੈ।
ਅਸੀਂ ਜਿਹੜਾ ਇਹ ਅਚਾਰ ਖਰੀਦਦੇ ਹਾਂ, ਜਿਵੇਂ ਹੁਣ ਮੱਕੀ ਦਾ ਅਚਾਰ ਚੱਲੂਗਾ, ਤੁਸੀਂ ਆ ਕੇ ਤਾਂ ਸਾਡੀ ਜਿਹੜੀ ਫੈਕਟਰੀ ਹੈ ਉਹ 'ਚ ਆਓ, ਆ ਕੇ ਸਾਡੇ ਨਾਲ ਗੱਲਬਾਤ ਕਰੋ। ਅਸੀਂ ਕੁਆਲਿਟੀ ਲੈਂਦੇ ਹਾਂ, ਨਾ ਕਿ ਕੋਈ ਨੋਰਮਲ ਅਚਾਰ ਲੈ ਕੇ। ਔਰ ਵੇਚਣ ਵੇਲੇ ਵੀ ਅਸੀਂ ਲੋਕਾਂ ਨੂੰ ਕੁਆਲਿਟੀ ਦਿੰਦੇ ਹਾਂ। ਉਹ ਵੀ ਬੰਦਾ ਚਾਹੇ ਗੱਠ ਪਾੜ ਕੇ ਦੇਖ ਲੇ ਜਾਂ ਉਹਦੇ ਘਰੇ ਵੀ, ਸਾਡੀ ਜਵਾਬਦਾਰੀ ਹੈ ਹਰੇਕ ਅਚਾਰ ਦੀ। ਜਿਹੜੀ ਇਹ ਮੱਕੀ ਹੈ, ਜਦੋਂ ਅਸੀਂ ਚੈੱਕ ਕਰ ਲੈਂਦੇ ਹਾਂ ਤਾਂ ਕਿਸਾਨ ਭਰਾ ਸਾਡੇ ਆਪਣੇ ਫੈਕਟਰੀ 'ਚ ਆਉਣ, ਆ ਕੇ ਰੇਟ ਦਾ ਪਤਾ ਕਰਨ ਤਾਂ ਆਪਦਾ ਫਾਇਦਾ ਲੈਣ, ਕਿਉਂਕਿ ਮੱਕੀ ਦੇ ਮੁਤਾਬਕ ਹੀ ਉਹਦਾ ਰੇਟ ਲਾਇਆ ਜਾਊਗਾ।
ਠੀਕ। ਬਾਕੀ ਆਪਾਂ ਬਾਈ ਬਬਲੀ ਬਾਈ ਨਾਲ ਗੱਲ ਬਾਤ ਕਰਦੇ ਆਂਗੇ। ਬਾਈ ਜੀ, ਕਿੱਥੇ ਕਿੱਥੇ ਆਪਣੀ ਇਹ ਸੇਲ ਹੁੰਦੀ ਹੈਗੀ ਸੈਲਡ ਦੀ?
ਸੇਲ ਆ ਜੀ ਗੁਜਰਾਤ, ਜੰਮੂ, ਰਾਜਸਥਾਨ, ਉੱਤਰਾਖੰਡ, ਬਿਹਾਰ, ਯੂਪੀ, ਸਾਰੇ ਹੀ, ਤਕਰੀਬਨ ਆਲ ਇੰਡੀਆ ਸੇਲ ਦੀ। ਚਾਰ ਨਾਲ ਸੈਲੇਜ ਹੈ, ਇਹਦੇ ਨਾਲ ਡੰਗਰ ਦੀ ਸਿਹਤ ਤੇ ਦੁੱਧ ਤੇ ਫੈਟ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਇਹ ਮਤਲਬ ਵੀ ਇੱਕ ਤਰ੍ਹਾਂ ਦਾ ਪ੍ਰੋਟੀਨ ਦਾ ਭੰਡਾਰ ਹੈ।
ਠੀਕ ਹੈ।
ਹਾਂਜੀ।
ਠੀਕ।